ਵੀ ਇੰਨੀ ਟੁੱਟੀ ਵੀ ਸੀ?
ਨਹੀਂ, ਇਦੂੰ ਤਾਂ ਰਾਜੀ ਸੀ ਜੀ।
ਰਾਜੀ ਸੀ। ਤੋਕੜ ਲਈ ਸੀ ਤੁਸੀਂ 20 ਤੇ?
ਆਪਾਂ ਤਾਂ ਤੋਕੜ ਹੀ ਲਈ ਸੀ। ਦੇਖੋ ਹੁਣ ਅਗਲੇ ਨੇ ਕਿਵੇਂ ਸੂਈ ਸਾਈ ਸੀ ਕਿ ਨਹੀਂ, ਉਹ ਪਰ ਸੂਈ ਹੋ ਗਈ ਠੀਕ ਸੀ।
ਰਾਮਪੁਰੇ ਵੀ ਲਗਾਏ ਇਹਨੂੰ ਤੁਸੀਂ?
ਨਾ ਨਾ, ਆਪਾਂ ਨਹੀਂ ਕਿਤੇ ਲਗਾਇਆ, ਇਹਨੂੰ ਨਹੀਂ ਲਗਾਈ ਜੀ, ਉਹਨੂੰ ਲਗਾਈ ਉਹ ਦਰਦ ਵਾਲੀ ਨੂੰ, ਮੈਂ ਕਿਹਾ ਲੋਹਾ ਨਾ ਹੋਵੇ ਅੰਦਰ।
ਅੱਛਾ, ਉਹਨੂੰ ਲਗਾਏ ਸੀ ਦਰਦ ਵਾਲੀ ਨੂੰ, ਠੀਕ ਹੈ।
ਇਹ ਗੱਲ ਕਰੋ, ਕੁਛ ਨਹੀਂ ਆਇਆ ਉਹਦੇ। ਉਦੋਂ ਬਾਅਦ ਉਹਨੇ ਮੈਨੂੰ ਲੱਗਦਾ ਲੀਵਰ ਟੌਨਿਕ ਹੀ ਸ਼ਾਇਦ ਉਹ ਲਿਖਤਾ, ਉਹਦੇ ਨਾਲ ਸੈੱਟ ਹੋ ਗਈ।
ਉਹ ਫਿਰ ਲਿਵਰ ਪ੍ਰੋਬਲਮ ਕਰਕੇ, ਫੈਟੀ ਲਿਵਰ ਕਰਕੇ ਵੀ ਕਈ ਵਾਰ ਕੁਛ ਦਰਦ ਮੰਨੀ ਜਾਂਦੀ।
ਤੇ ਉਹ ਪਾਣੀ ਜਿਹਾ ਬਾਹਲਾ ਸਿੱਟਦੀ ਰਹਿੰਦੀ ਸੀ, ਉਹਨੂੰ ਦਿੱਤਾ ਸੀ ਉਹਦੇ ਚ ਆਪਣੇ ਚ ਪਾਠੇ ਜਿਹੇ ਚ ਪਾ ਕੇ, ਉਹਦੇ ਨਾਲ ਸੈੱਟ ਹੋ ਗਿਆ, ਕਰ ਮੁੜ ਕੇ ਹੀਟ ਹੀ ਨਹੀਂ ਕੱਢੀ ਉਹਨੇ।
ਬਈ ਰਹਿ ਤਾਂ ਜਾਊਗੀ ਗਾਂ, ਅਸਲ 'ਚ ਨਾ weight ਬਾਹਲਾ ਤੋੜੀ ਕਰਕੇ ਅੰਦਰੋਂ ਅੰਦਰੋਂ ਵੀ ਗਾਂ।
ਵੇਟ ਤਾਂ ਵਧਾ ਲਾਂਗੇ ਜੀ। ਮੈਂ ਕਿਹਾ ਬਾਹਲਾ ਕੋਈ ਨੁਕਸ ਨਾ ਹੋਵੇ।
ਤੁਸੀਂ weight ਵਧਾਓ ਬਾਈ, ਮੇਰੀ ਗਾਰੰਟੀ ਆ, ਗੱਭਣ ਮੈਂ ਕਰੂੰਗਾ ਯਾਰ।
ਠੀਕ ਹੈ, ਠੀਕ।
ਤੁਸੀਂ weight ਵਧਾਓ ਇਹਦਾ।
ਨਹੀਂ, weight ਵਧਾ ਦਿਆਂਗੇ।
2 ਮਹੀਨੇ ਆਪਾਂ ਦਸੰਬਰ 'ਚ ਇਹ ਹੀ ਕਰਾਂਗੇ, ਓਨਾ ਚਿਰ ਮੈਂ ਸਪਲੀਮੈਂਟ ਲਿਖ ਕੇ ਦਿੰਦਾ, ਉਹ ਦਿਓ।
ਠੀਕ ਹੈ ਜੀ।
ਇਹ ਮੇਰੀ ਗਾਰੰਟੀ ਆ ਗੱਭਣ ਗੁੱਭਣ ਵਾਲੀ।
ਬਸ ਰਹਿ ਜੇ ਆਪਾਂ ਨੂੰ ਤਾਂ ਇੰਨੇ ਹੀ।
ਤੁਸੀਂ ਮੈਂ ਕਹਿੰਦਾ ਕਹਿ ਤਾ ਤੁਹਾਨੂੰ ਮੈਂ, ਕੋਈ ਚੱਕਰ ਹੀ ਨਹੀਂ, ਐਡਾ ਨੁਕਸ ਨਹੀਂ ਗਾ, weight ਬਾਹਲਾ ਤੋੜੀ ਕਰਕੇ ਪ੍ਰੋਬਲਮ ਹੈਗੀ ਆ। ਕਿਉਂ ਜਿੰਨਾ ਚਿਰ ਜਿੰਨਾ ਸੂਏ ਵਾਲੇ ਪਸ਼ੂ ਦਾ weight ਹੁੰਦਾ, ਓਨਾ ਚਿਰ ਪੂਰਾ ਨਹੀਂ ਹੁੰਦਾ, ਓਨਾ ਚਿਰ ਇਹਨੇ ਗੱਭਣ ਨਹੀਂ ਹੋਣਾ। Weight ਮਤਲਬ ਗਾਂ ਤਕੜੀ ਬਾਹਲੀ ਹੈ, weight ਬਾਹਲਾ ਤੋੜੀ ਖੜੀ ਹੈ। ਤੁਸੀਂ ਸਹੀ ਕਰੋ ਇਹਨੂੰ, ਕੋਈ ਨਹੀਂ।
ਠੀਕ।
ਸਾਈਲੇਜ ਪਾਉਣੇ ਆ?
ਹਾਂਜੀ ਹਾਂ, ਸਹੀ ਲਈ।
ਫਿਰ ਤਾਂ ਵੱਧ ਜਾਣਾ ਵਜਨ।
ਹਾਂ।
ਹਾਂ, ਬਸ ਕੁਛ ਨਹੀਂ ਕਰਨਾ ਆਪਾਂ, ਤੁਹਾਨੂੰ ਮੈਂ ਸਭ।